ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 29ਵੀਂ ਚੱਲੀ ਗੁਰੂ ਜੀ ਜਗਨਨਾਥ ਗਮਨ ਕਰ ਬੈਠੇ ਸਿੱਖਾਂ ਪੁੱਛਿਆ ਜਨੇਊ ਦਾ ਪਾਪ ਪੁੰਨ ਦੱਸੋ ਜੀ ਬਚਨ ਕੀਤਾ ਜਨੇਊ Hindu Musalman ਦੀ ਨਿਸ਼ਾਨੀ ਹੈ ਸਿੱਖੋ ਜਨੇਊ ਦਾ ਪਾਪ ਪੁੰਨ ਕੋਈ ਨਹੀਂ ਸ਼ਬਦ ਹਮ ਕਰੇ ਸੂਤ ਤਨਹੇ ਨਿਤ ਤਾਨਾ ਕੰਠੇ ਜਨੇਊ ਤੁਮਾਰੇ ਤੁਮ ਤਉ ਬੇਦ ਪੜੋ ਗਾਇਤਰੀ ਗੋਬਿੰਦ ਰਿਦੇ ਹਮਾਰੇ ਸੰਤ ਖਾਲਸਾ ਮੇਰੇ ਸਿੰਘ ਪਿਆਰੇ ਮੇਰਾ ਰੂਪ ਹੈ ਅਕਾਲ ਪੁਰਖ ਜੀ ਦਾ ਹੁਕਮ ਹੈ ਜਿਸ ਤੇ ਤੁਹਾਡੀ ਦਸਾ ਪਾਤਸ਼ਾਹਾਂ ਦੀ ਮਿਹਰ ਹੋਵੇਗੀ ਅਤੇ ਜੋ ਪ੍ਰੀਤ ਸੰਯੁਕਤ ਖੰਡੇ ਦਾ ਅੰਮ੍ਰਿਤ ਛਕेंगे ਗੁਰੂ ਗ੍ਰੰਥ ਸਾਹਿਬ ਜੀ ਦਾ ਦیدار ਜਿਨੋਂ ਕੋ ਇੱਕ ਵਾਰ ਹੀ ਹੋਇਆ ਉਸਕੇ ਪਾਪ ਬਖਸ਼ੇ ਜਾਣਗੇ ਸਿੱਖਾਂ ਪੁੱਛਿਆ ਗੁਰੂ ਜੀ ਅੰਗਹੀਣ ਕਿਉਂ ਹੁੰਦੇ ਹੋ ਬਚਨ ਕੀਤਾ ਪ੍ਰਾਈ ਇਸਤਰੀ ਨੂੰ ਖੋਟੀ ਨਿਗਾਹ ਸੇ ਦੇਖੇ ਉਹ ਨੇਤਰੋਂ ਦਾ ਕਾਣਾ ਹੁੰਦਾ ਹੈ ਚੋਰ ਦੇ ਹੱਥ ਪੈਰ ਲੂਲੇ ਹੁੰਦੇ ਹਨ ਇਸਤਰੀ ਕੋ ਮਾਰੇ ਔਰ ਦੁੱਖ ਦੇਵੇ ਉਸ ਕਾ ਤੇਜ ਘਟ ਜਾਂਦਾ ਹੈ ਨਾਲੇ ਦੇ ਨੂੰ ਰੋਗ ਲੱਗਦਾ ਹੈ ਸਾਧ ਕੋ ਗੁਰੂ ਕੋ ਮਾਈ ਬਾਪ ਭੈਣ ਭਾਈ ਪਣਵਈਏ ਕੋ ਗਊ ਸ਼ਾਨ ਕੋ ਮਾਰੇ ਉਸ ਦੀ ਲੱਤ ਲੰਫੀ ਰਹਿੰਦੀ ਹੈ ਪਰਾਇਆ ਅੰਨ ਚੁਰਾ ਕੇ ਖਾਣ ਵਾਲਾ ਨੰਗਾ ਭੁੱਖਾ ਰਹਿੰਦਾ ਹੈ ਜਿਹੜੇ ਪਰਾਇਆ ਕੱਪੜਾ ਚੁਰਾਉਂਦੇ ਹੈ ਉਹ ਪਾਲੇ ਨਾਲ ਮਾਰਦੇ ਹੈ ਦਗਾ ਕਰਨ ਵਾਲਾ ਅੰਦਾ ਹੁੰਦਾ ਹੈ ਸਭ ਤੋਂ بڑا ਵਿਸ਼ੇਸ਼ ਪੁੰਨ ਇਹ ਹੈ ਗ੍ਰੰਥ ਪੱਕਾ ਭੋਜਨ ਯਥਾ ਸ਼ਕਤ ਵਸਤਰ ਜੈਸੇ ਦ੍ਰੋਪਦੀ ਸਾਧੂ ਕੋ ਲੀੜਾ ਦਿੱਤਾ ਸੀ ਉਸ ਕਾ ਨੰਗੇਜ ਨੰਗਾ ਨਾ ਹੁਆ ਗੁਰੂ ਮੰਦਰ ਖੂ ਤਲਾਬ ਬਣਾਏ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਵਾਸ ਕਰਵਾਏ ਗੁਰੂ ਸਵਾਮੀ ਦੀ ਸੇਵਾ ਕਰੇ ਬੜਾ ਪੁੰਨ ਹੈ ਸਿੱਖਣੀ ਆਪਣੇ ਭਰਤੇ ਕਾ ਹੁਕਮ ਨਾ ਮੰਨੇ ਹੁਨਰ ਨਿੰਦਾ ਕਰੇ ਮੁਖੋ ਕੋੜਾ ਬੋਲੇ ਉਹ ਗੁੰੰਦੀ ਬੋਲੀ ਹੁੰਦੀ ਹੈ ਆਪਣੇ ਸਕੇ ਛੱਡ ਕੇ ਹੋਰਨਾ ਸੰਗ ਪ੍ਰੀਤ ਕਰੇ ਉਹਨਾਂ ਕੋ ਪਾਪ ਬੋਤਾ ਲੱਗਦਾ ਹੈ ਮਨੁੱਖਾਂ ਤੋਂ ਤੰਗ ਰਹਿਣਗੇ ਤਨ ਦੱਬ ਛੱਡੇ ਵਪਾਰ ਨਾ ਕਰੇ ਉਹਨਾਂ ਕੋ ਵੀ ਪਾਪ ਲੱਗਦਾ ਹੈ ਸਿੱਖੋ ਪਿਆਰਿਓ ਇੱਕ ਦੂਜੇ ਦੇ ਵਾਰਨੇ ਜਾਓ ਸਭ ਕਿਸੇ ਨਾਲ ਪ੍ਰੀਤ ਰੱਖੋ ਸਾਧੂ ਸਿੱਖ ਬੇਗੰਮ ਦੀ ਸੇਵਾ ਕਰੋ ਵਿਦਿਆ ਪੜੋ ਤੇ ਪੜਾਓ ਨਾਮ ਜਪੋ ਤੇ ਜਪਾਓ ਹਰੀ ਚੰਦੋਰੀ ਥੋਂ ਰਾਜਾ ਹਰੀ ਚੰਦ ਸਣੇ ਨਗਰੀ ਪਰਮੇਸ਼ਵਰ ਪਾਸ ਗਈ ਸੀ ਸਿੱਖੋ ਤੁਸੀਂ ਉਸ ਥੋਂ ਅਚਲ ਰਹੋਗੇ ਸਿੱਖਾ ਪੁੱਛਿਆ ਗੁਰੂ ਜੀ ਜਦੋਂ ਤੁਸੀਂ ਸ੍ਰੀ ਗੁਰੂ ਨਾਨਕ ਜੀ ਦਾ ਅਵਤਾਰ ਧਾਰਿਆ ਸੀ ਕੋਈ ਉਸ ਸਮੇਂ ਦਾ ਵਰਤੰਤ ਦਾ ਦੱਸੋ ਜੀ ਗੁਰੂ ਜੀ ਬਚਨ ਕੀਤਾ ਸੱਤ ਬਰਸ ਦਾ ਬਾਲਕ ਰੂਪ ਸੀ ਇੱਕ ਮਾਤਾ ਜੀ ਔਰ ਦਾਸ-ਦਾਸੀ ਲੱਭਣ ਅਸੀਂ ਛਿਪ ਕੇ ਭਜਨ ਨਿਰੰਕਾਰ ਜੀ ਦਾ ਕਰੀਏ ਮਾਤਾ ਜੀ ਸਾਨੂੰ ਆਖਿਆ ਅਸੀਂ ਜਿਹੇ ਬੱਚਾ ਨਾਨਕਾ ਤੂੰ ਇੱਕੋ ਹੀ ਹੈ ਸਾਡੇ ਘਰ ਪੁੱਤ ਹੈ ਜਿੱਥੇ ਤੂੰ ਬੈਠਦਾ ਹੈ ਨਾ ਉੱਥੇ ਪਾਣੀ ਹੈ ਨਾ ਕੋਈ ਆਦਮੀ ਹੈ ਤੇਰਾ ਸਾਨੂੰ ਬੜਾ ਗਮ ਰਹਿੰਦਾ ਹੈ ਬਚਨ ਹੁਆ ਮਾਤਾ ਜੀ ਇਹ ਥਾਂ ਦਾ ਨਾਮ ਮਾਲਮ ਸਾਹਿਬ ਹੈ ਐਸੇ ਤਰਤੀ ਵਿਖੇ ਦੇਸ਼ਾਂ ਦਿਸ਼ਾਂਤਾਂ ਦੀਆਂ ਸੰਗਤਾਂ ਦੇ ਜੋੜ ਮੇਲੇ ਸਮਾਗਮ ਹੋਇਆ ਕਰਨਗੇ ਇਸੇ ਚੰਦਰਪਗਾ ਚਨਾਈ ਨਦੀ ਦਾ ਜਲ ਆਵੇਗਾ ਗੰਗਾਜੀ ਤੁਲ ਇਸ਼ਨਾਨ ਦਾ ਫਲ ਹੋਵੇਗਾ ਔਰ ਇਹਾ ਸੰਗਤਾ ਆਇਕਰ ਅਖੰਡ ਪਾਠ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਕਰਨੀਆ ਇਸ ਵਿਖੇ ਸੁਦਾਸਰੀ ਲਵਪੁਰਸ ਮਿਰਗੇ ਸਦਾ ਹਰ ਸਮੇ ਅਰੰਭ ਤੋਂ ਭਾਰੀ ਉਦਯੋਗ ਰਹੇਗਾ ਜਪਜੀ ਦਾ ਉਚਾਰ ਕੀਤਾ ਇਕਮਕਾਰ ਸ਼੍ਰੀ ਮੁਖਵਾਕ पहला नानक निरंकारी जपजी साहब उचरी माल साहेब इकोत्र पाठ किया अकाल पुरख प्रसन्न होए दर्शन देता दिता हुई हो पाठ जपजी करे करावे उसको दीवा करे गंगा गया कुरुक्षेत्र गति करण ना रहेगी और मंत्र देवते तीरथ प्रलोक जाके लुके रहेंगे कल्लू में इसके पढ़ने से गति है ਤਮਾਕੂ ਪੀਣੇ ਵਾਲੇ ਦੀ ਜਿਹੜਾ ਸੰਗਤ ਕਰੇ ਤੀਆਂ ਦੇਵੇਗਾ ਉਹ ਦੁੱਖ ਪਾਵੇਗਾ ਜੋ ਸਿੰਘ ਤਮਾਕੂ ਬੀਜੇਗਾ ਸੋ ਨਰਕ ਨੂੰ ਜਾਵੇਗਾ ਸਿੰਘ ਦਾ ਬੇਟਾ ਇੱਕ ਪੈਦਾ ਹੋਵੇਗਾ ਉਹ ਹਜ਼ਾਰੋਂ ਸ਼ੇਰਾਂ ਜੈਸਾ ਹੈ ਕਿਉਂ ਧਰਮ ਕੀ ਜੈ ਰੱਖੇਗਾ ਅੱਗੇ ਸਾਖੀ ਤੀਮੀ ਚੱਲੀ ਸ੍ਰੀ ਗੁਰੂ ਨਾਨਕ ਜੀ ਦੀ ਬਾਉਲੀ ਸਮੁੰਦਰ ਉੱਪਰ ਦਰਬਾਰ ਪਰ ਗੁਰੂ ਜੀ ਹੁਕਮ ਦੇਤਾ ਅੰਮ੍ਰਿਤ ਵੇਲੇ ਸਿੰਘਾਂ ਨੂੰ ਦੇਖਦੇ ਹਾਂ ਅਸੀਂ ਤਾਂ ਸੁਖ ਹੋਤਾ ਹੈ ਸਿੱਖਾਂ ਕਹਾਂ ਗੁਰੂ ਜੀ ਤੁਸੀਂ ਪੁੰਨੀ ਗਤੀ ਨੂੰ ਸੁਲਾਇਆ ਹੈ ਬਚਨ ਹੋਇਆ ਸਿੱਖ ਰਾਖਸ਼ਾਂ ਤੇ ਦੈਂਤਾਂ ਨੇ ਸਾਰੀ ertid ਜਿੱਤ ਲਈ ਸੀ ਦੇਵਤੇ ਬੜੇ ਦੁਖੀ ਪਏ ਰਾਜਾ ਤਾ ਤੇ ਸਿੱਖ ਪੁੰਨੀ ਸੁਭਗੋਤ ਸੀ ਦੇਤਿਆਂ ਕਹਿਆ हे ਰਾਜਾ ਤੇਰਿਆਂ ਹੱਡਾਂ ਦੇ ਤਨਕ ਬਾਣ ਨਾਲ ਦੈਂਤ ਮਰਨਗੇ ਉਸਨੇ ਕਿਹਾ ਆਪਣੇ ਸਰੀਰ ਤੇ ਦੇਹੀ ਲਗਾ ਕੇ ਕਾਮ ਦੇ ਇਹਨਾਂ ਨੂੰ ਚਟਾਇਆ ਸੀ ਹੱਡ ਨੰਗੇ ਹੋ ਗਏ ਦੇਵਤੋ ਤੁਸੀਂ ਤਨਕ ਬਣਾ ਕੇ ਦੈਂਤਾਂ ਨੂੰ ਮਾਰ ਲਓ ਦੇਵਤਿਆਂ ਨੇ ਗਊਆਂ ਕੋ ਕਹਾ ਤੁਹਾਡਾ ਮੁਖ ਪਵਿੱਤਰ ਨਹੀਂ ਤੁਸੀਂ ਸਾਧੂ ਰਾਜਾ ਪਰ ਦਇਆ ਨਹੀਂ ਕੀਤੀ ਬਖਤ ਦੇਵਤਿਆਂ ਪਰ ਦਿੱਤਾ ਸੀ ਜੋ ਸਿੱਖ ਕਾ ਦਰਸ਼ਨ ਕਰੇ ਅਕਾਲ ਪੁਰਖ ਕੇ ਪਦਨ ਕਾ ਮਹਾਤਮ ਹੈ singh ko bhajan chakae aur sojak ka phal hoga amritsar ji isnan karaye ganga ke phal honge karod isnan ke saman mahatm hai aage sakhi 31mi challi satche paashaguru antarjami ji hukam deta shri guru granth sahib ji da bhog pauna hai satlud de 14 ke isnan karke kada prasad bartao ਗੁਰੂ ਜੀ ਪੁਨਰ ਦਰਬਾਰ ਲਗਾਇਆ ਦੇਵਤਿਆਂ ਆਣ ਕੇ ਅਰਦਾਸ ਕਰੀ ਔਰ ਕਿਹਾ ਜੀ ਇੱਥੇ ਆਪ ਦੇ ਚਰਨ ਪਏ ਹਨ ਗੁਰਾਂ ਬਖਸ਼ੀਸ਼ ਕੀਤੀ ਤੇ ਵਰ ਦਿੱਤਾ हे ਸਿੱਖੋ 14 ਦੇ ਦਿਨ ਇਸ਼ਨਾਨ ਕਰਿਆ ਕਰੋ ਤਾਂ ਸੁਖ ਪਾਓਗੇ ਵਰ ਦਿੱਤਾ ਜੋ ਸਤਲੁਦਰ ਤੇ ਖੰਡੇ ਦਾ ਅੰਮ੍ਰਿਤ ਛਕਣਗੇ ਪ੍ਰੇਮਪੂਰਵਕ ਤਾਂ ਉਹਨਾਂ ਦੀਆਂ ਸਰਬ ਇੱਛਾਵਾਂ ਪੂਰਾ ਹੋਣਗੀਆਂ ਤਾ ਇੱਕ ਸਿੱਖ ਹੱਥ ਜੋੜ ਕਰ ਅਰਦਾਸ ਕਰੀ ਜੀ ਸਿੰਘਾਂ ਕੇ ਪੁੱਤਰ ਮੋਨੇ ਹੋ ਜਾਂਦੇ ਹਨ Hindu ਉਹਨਾਂ ਨੂੰ ਲਾਲਚ ਦੇ ਕੇ ਸਹਜ ਧਾਰੀ ਬਣਾ ਕੇ ਧੀ ਦਾ ਸਾਖ ਕਰਦੇ ਹਨ ਤਾਂ ਗੁਰੂ ਬਚਨ ਕੀਤਾ ਜੇ ਜੋ ਮੋਨਾ ਸਿੰਘ ਹੋ ਜਾਏ ਉਸ ਦੀ ਜੜ ਹਰੀ ਜੋ ਸਿੰਘ ਦਾ ਪੁੱਤਰ ਮੋਨਾ ਹੋ ਜਾਏ ਉਸ ਦੀ ਜੜ ਸੁੱਕੀ ਫੇਰ ਸਿੱਖ ਕਿਹਾ ਸੱਜੇ ਪਾਤਸ਼ਾ ਮੇਰੇ ਪਾਸ 50000 ਰੁਪਇਆ ਹੈ ਸਾਹਿਬਜ਼ਾਦਿਆਂ ਦੇ ਪ੍ਰੇਮ ਨਾਲ ਮੰਦਿਰ ਬਣਵਾਣਾ ਹੈ ਸਾਹਿਬਜ਼ਾਦਿਆਂ ਦੇ ਨਾਮ ਪਰ ਸਦਾ ਬਰਤ ਲਗਾਉਂਦਾ ਹਾਂ ਜੀ ਤੁਸੀਂ ਆਗਿਆ ਕਰੋ ਤਾਂ ਬਚਨ ਹੋਇਆ ਵਿराग मान ਹੋ ਕੇ ਇਕੱਲੇ ਆਵੇ ਨਾਨਕ ਆ ਸਾਦੇ ਉੱਠੀ ਜਾਏ ਸਿੱਖ ਪਿਆਰੇ ਸਾਹਿਬਜ਼ਾਦਿਆਂ ਦੇ ਮੰਦਿਰ ਆਪੇ ਬਣਾ ਲੈਣਗੇ ਸਿੱਖਾਂ ਅਰਜ਼ ਕੀਤੀ ਗੁਰੂ ਜੀ ਸਾਹਿਬ ਜਾਦੇ ਚਾਰੇ ਸ਼ਹੀਦੀ ਪਾ ਗਏ ਹਨ ਫਿਰ ਉਹ ਕਦੋਂ ਆਉਣਗੇ ਮੰਦਰ ਕਿਸ ਤਰ੍ਹਾਂ ਬਣਾਉਣਗੇ ਗੁਰੂ ਜੀ ਬਚਨ ਕੀਤਾ ਉਹ ਮਾਤ ਲੋਕ ਦਾ ਰਾਜ ਕਰਨਗੇ ਸਿੱਖਾ ਪੁੱਛਿਆ ਪਾਤਸ਼ਾਹੋ ਉਹ ਕਦ ਤੱਕ ਤਾਈ ਰਾਜ ਕਰਨਗੇ ਤਾਂ ਬਚਨ ਹੋਇਆ ਉਹ ਸਮੰਤ ਉਥੋਂ ਪਿੱਛੋਂ ਅਵਤਾਰ ਲੈਣਗੇ ਜੁਰਾਵਰ ਸਿੰਘ ਕਪੂਰ ਥੱਲੇ ਦਾ ਰਾਜ ਕਰੇਗਾ ਸਿੱਖਾਂ ਪੁੱਛਿਆ ਪਾਤਸ਼ਾਹੇ ਉਹ ਕਿੱਥੋਂ ਤਾਈਂ ਰਾਜ ਕਰਨਗੇ ਤਾਂ ਬਚਨ ਹੋਇਆ ਉਦੇ ਅਸਤ ਤੱਕ ਜੁਝਾਰ ਸਿੰਘ ਜੀ ਨਾਬੇ ਦਾ ਰਾਜ ਕਰਨਗੇ ਸਤਵੀਂ ਪਾਤਸ਼ਾਹੀ ਕਾਲੇ ਸਿੱਧੇ ਕੋ ਰਾਜ ਦਿੱਤਾ ਸੀ ਚੌਧਰੀ ਕੋ ਗੁਰੂ ਕੀ ਸੇਵਾ ਤਨੂ ਹੋ ਕੇ ਕਰਨਗੇ ਔਰ ਰਾਜ ਸਾਜ ਸੁਖੀ ਹੋ ਕੇ ਕਰਨਗੇ ਫਤਿਹ ਸਿੰਘ ਜੀ ਸੰਗਰੂਰ ਦਾ ਰਾਜ ਕਰਨਗੇ ਧਰਮੀ ਹੋਣਗੇ अजीत ਸਿੰਘ ਜੀ ਪਟਿਆਲੇ ਦਾ ਰਾਜ ਕਰਨਗੇ ਸਿੱਖਾਂ ਅਰਜ ਕਰੀ ਗੁਰੂ ਜੀ ਰਾਜਿਆਂ ਨੂੰ ਖਬਰ ਕਿਸ ਤਰ੍ਹਾਂ ਹੋਵੇਗੀ ਬਚਨ ਹੋਇਆ ਜਦ ਸਾਖੀਆਂ ਸੁਣਨਗੇ ਫਿਰ ਆਪੇ ਪ੍ਰਤੀਤ ਕਰਨਗੇ ਬਚਨ ਹੋਇਆ ਜਦ ਉਹਨਾਂ ਨੂੰ ਵਿਰਾਗ ਉਪਜੇਗਾ ਕਲਯੁਗ ਦੀ ਉਮਰ ਥੋੜੀ ਹੈ ਸਿੰਘ ਧਰਮ ਕੀ ਰਹਿਤ ਰੱਖਣਗੇ ਅਸਥਾਨ ਆਪਣੇ ਸ਼ਹੀਦ ਹੋਣੇ ਦਾ ਦੁਆਰਾ ਪਾਲ ਕਰ ਔਰ ਸਦਾ ਵਰਤ ਲਗਾਏਗੇ ਗੁਰਦੁਆਰਿਆਂ ਮੇ ਪੁਨ ਧਨ ਭੇਜਿਆ ਕਰਨਗੇ ਰਾਜ ਵੰਸ਼ ਸੁਖੀ ਬਸੇਗੀ ਦੇਹਾਂ ਅਰੋਗ ਰਹਿਣ ਗਿਆ ਕੱਤੇ ਦੀ ਪੂਰਨ ਮਾਸ਼ੀ ਦੇ ਮੇਲੇ ਨਨਕਾਣੇ ਸਾਹਿਬ ਜਾਇਆ ਕਰਨਗੇ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਉਤਸਵ ਕਰਣਗੇ ਇਹ ਜੇ ਕੋਈ ਸਿੱਖ ਜਾ ਮਨਮੁਖ ਮਨਮਤੀ ਇਹ ਕਹਿੰਦੇ ਹਨ ਕਿ ਗੁਰੂ ਨਾਨਕ ਜੀ ਵਿਸਾਖ ਦੀ ਤੀਜ ਨੂੰ অবতার ਧਾਰਿਆ ਹੈ ਸੋਵਾਦੀ ਹਨ ਔਰ ਚੱਖ ਮਾਰਦੇ ਹਨ ਸ੍ਰੀ ਗੁਰੂ ਨਾਨਕ ਜੀ ਕਤਕ ਸੁਦੀ ਪੁਰਨਮਾਸ਼ੀ ਨੂੰ ਹੀ অবতার ਲਿਆ ਸਰਬ ਆਨੰਦ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ